ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਤੁਹਾਡੇ ਲਈ ਐਜੂਕੇਸ਼ਨਲ ਕੰਟੈਂਟ ਤੇ ਵੀਡੀਓ ਬਣਾ ਕੇ ਲੈ ਕੇ ਆਉਣਾ। ਅੱਜ ਦੀ ਜਿਹੜੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਇਹ ਉਹਨਾਂ ਦੋਸਤਾਂ ਮਿੱਤਰਾਂ, ਉਹਨਾਂ ਭੈਣ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ ਜਿਹੜੇ ਪੰਜਾਬ ਸਰਕਾਰ ਦੇ ਕਿਸੇ ਵੀ ਸਰਕਾਰੀ ਟੀਚਰ ਲੱਗਣ ਵਾਸਤੇ ਜਾਂ ਸਰਕਾਰੀ ਨੌਕਰੀ ਲੈਣ ਵਾਸਤੇ ਤਿਆਰੀ ਕਰ ਰਹੇ ਨੇ। ਤਾਂ ਹੁਣ ਮੈਂ ਇਸ ਚੈਨਲ ਦੇ ਥਰੂ ਦੇ ਆਪਣੇ ਭਾਰਤ ਦੇ ਇਤਿਹਾਸ ਨਾਲ ਸੰਬੰਧਿਤ ਜਿੰਨੇ ਵੀ ਇੰਪੋਰਟੈਂਟ ਕੁਐਸਚਨ ਨੇ, ਭਾਰਤੀ ਇਤਿਹਾਸ ਦੇ ਜਿੰਨੇ ਵੀ ਮਹੱਤਵਪੂਰਨ ਪ੍ਰਸ਼ਨ ਨੇ, ਉਹਨਾਂ ਨੂੰ ਤੁਹਾਡੇ ਲਈ ਲੈ ਕੇ ਆਵਾਂਗਾ। ਮੇਰੀ ਕੋਸ਼ਿਸ਼ ਇਹ ਰਹੂਗੀ ਕਿ ਤੁਹਾਨੂੰ ਬੜੇ ਈਜ਼ੀ ਤਰੀਕੇ ਨਾਲ ਜਿਹੜਾ ਭਾਰਤ ਦਾ ਇਤਿਹਾਸ ਉਸ ਨੂੰ ਸਮਝਾਇਆ ਜਾਵੇ। ਇਸੇ ਚੈਨਲ ਤੇ ਤੁਹਾਨੂੰ GK ਦਾ ਹਰ ਇੱਕ ਪ੍ਰਸ਼ਨ ਮਿਲੇਗਾ। ਸਟੈਟਿਕ GK ਦੇ ਸਾਰੇ ਕੁਐਸਚਨ ਮੈਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗਾ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਸ਼ੁਰੂ ਕਰਦੇ ਹਾਂ ਵੀਡੀਓ। ਅੱਜ ਦਾ ਵਿਸ਼ਾ ਹੈ ਭਾਰਤ ਇਤਿਹਾਸ ਦੇ ਸਰੋਤ। ਭਾਰਤ ਇਤਿਹਾਸ ਦੇ ਸਰੋਤ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਕਿ ਭਾਰਤ ਦੇ ਇਤਿਹਾਸ ਨੂੰ ਜਾਣਨ ਦੇ ਲਈ ਆਪਣੇ ਕੋਲ ਵੱਖਰੇ ਵੱਖਰੇ ਸਰੋਤ ਨੇ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਸਭ ਤੋਂ ਪਹਿਲਾਂ ਜਿਹੜੇ ਪੁਰਾਣੇ ਸਿੱਕੇ ਮਿਲੇ ਨੇ, ਫਿਰ ਅਭਿਲੇਖ ਮਿਲੇ ਨੇ, ਸਾਹਿਤਿਕ ਸਰੋਤ ਮਿਲੇ ਨੇ, ਵਿਦੇਸ਼ੀ ਯਾਤਰੀਆਂ ਦੀਆਂ ਕਿਤਾਬਾਂ ਹੋ ਗਈਆਂ, ਚੀਨੀ ਲੇਖਕਾਂ ਦੁਆਰਾ ਲਿਖੀਆਂ ਕਿਤਾਬਾਂ, ਬਰਤਨ ਅਤੇ ਸਮਾਰਕ ਹੋ ਗਏ ਨੇ। ਤਾਂ ਸਭ ਤੋਂ ਪਹਿਲਾਂ ਆਪਾਂ ਸਿੱਕਿਆਂ ਦੀ ਗੱਲ ਕਰਦੇ ਹਾਂ। ਤਾਂ ਮਹੱਤਵਪੂਰਨ ਪ੍ਰਸ਼ਨ ਕੀ ਬਣਦਾ ਹੈ? ਪੁਰਾਣੇ ਸਿੱਕਿਆਂ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ ਹੈ? ਇਸ ਨੂੰ ਮੁਦਰਾ ਸ਼ਾਸਤਰ ਕਿਹਾ ਜਾਂਦਾ ਹੈ। ਪੁਰਾਣੇ ਸਿੱਕਿਆਂ ਉੱਪਰ ਜਿਹੜੀ ਮਿਤੀ ਲਿਖੀ ਹੁੰਦੀ ਆ, ਉਸ ਨੂੰ ਜਿਹੜਾ ਪੜ੍ਹਨ ਦਾ ਕੰਮ, ਉਹ ਮਿਤੀ ਲਿਖਣ ਦਾ ਜਿਹੜਾ ਕੰਮ ਉਹ ਕਿਹਨਾਂ ਨੇ ਸ਼ੁਰੂ ਕੀਤਾ ਸੀ? ਉਹ ਯੂਨਾਨੀਆਂ ਨੇ ਸ਼ੁਰੂ ਕੀਤਾ ਸੀ। ਭਾਰਤ ਵਿੱਚ ਸਭ ਤੋਂ ਵੱਧ ਸਿੱਕੇ ਕਿਸ ਕਾਲ ਦੇ ਮਿਲੇ ਨੇ? ਭਾਰਤ ਵਿੱਚ ਸਭ ਤੋਂ ਵੱਧ ਸਿੱਕੇ ਮੌਰਿਆ ਕਾਲ ਦੇ ਮਿਲੇ ਨੇ। ਅਗਲਾ ਹੈ ਬੱਚੋ, ਕਿਸ ਕਾਲ ਵਿੱਚ ਸਭ ਤੋਂ ਵੱਧ ਸੋਨੇ ਦੇ ਸਿੱਕੇ ਜਾਰੀ ਕੀਤੇ ਸੀ? ਗੁਪਤ ਕਾਲ ਦੇ ਵਿੱਚ। ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ। ਹਾਂਜੀ, ਅਭਿਲੇਖ ਬੱਚੋ, ਅਭਿਲੇਖ ਕੀ ਹੁੰਦੇ ਨੇ? ਜਿਹੜੀਆਂ ਤੁਸੀਂ ਮੰਦਰਾਂ ਦੇ ਵਿੱਚ ਪੁਰਾਣੀ ਲਿਪੀ ਦੇ ਵਿੱਚ ਉਕਰੀਆਂ ਜਿਹੜੀਆਂ ਆਕ੍ਰਿਤੀਆਂ ਨੇ, ਪੁਰਾਣੀ ਲਿਪੀ ਆਕ੍ਰਿਤੀ ਲਿਖੇ ਹੁੰਦੇ ਨੇ, ਲੇਖ ਲਿਖੇ ਹੁੰਦੇ ਨੇ, ਇਹਨਾਂ ਨੂੰ ਅਭਿਲੇਖ ਬੋਲਦੇ ਆ। ਤਾਂ ਅਭਿਲੇਖਾਂ ਦੇ ਅਧਿਐਨ ਨੂੰ ਕੀ ਕਹਿੰਦੇ ਨੇ? ਐਪੀਗ੍ਰਾਫੀ ਜਾਂ ਪੁਰਾਲੇਖ ਸ਼ਾਸਤਰ। ਤਾਂ ਪ੍ਰਾਚੀਨ ਲਿਖਣ ਪ੍ਰਣਾਲੀ ਦਾ ਅਧਿਐਨ ਹੈ ਜਿਸ ਵਿੱਚ ਹੱਥ ਲਿਖਤ ਲਿਪੀਆਂ ਤੇ ਛਪਾਈ ਮੀਡੀਆ ਸ਼ਾਮਲ ਹੁੰਦਾ ਹੈ, ਇਸ ਨੂੰ ਕੀ ਕਹਿੰਦੇ ਆ? ਇਸ ਨੂੰ ਪੈਲੀਓਗ੍ਰਾਫੀ ਕਹਿੰਦੇ ਨੇ। ਭਾਰਤ ਵਿੱਚ ਮਿਲਣ ਵਾਲੇ ਅਭਿਲੇਖ ਜ਼ਿਆਦਾਤਰ ਕਿਸ ਭਾਸ਼ਾ ਵਿੱਚ ਨੇ? ਜ਼ਿਆਦਾਤਰ ਅਭਿਲੇਖ ਮਿਲਣ ਵਾਲੇ ਕਿਹੜੀ ਭਾਸ਼ਾ ਵਿੱਚ ਨੇ? ਪ੍ਰਾਕ੍ਰਿਤ ਭਾਸ਼ਾ ਦੇ ਵਿੱਚ ਨੇ। ਬਹੁਤ ਮਹੱਤਵਪੂਰਨ ਹੈ। ਪ੍ਰਮੁੱਖ ਅਭਿਲੇਖ ਅਤੇ ਸ਼ਾਸਕ, ਤਾਂ ਇਹ ਬਹੁਤ ਹੀ ਇੰਪੋਰਟੈਂਟ ਹੋਣ ਵਾਲਾ ਹੈ। ਸਭ ਤੋਂ ਪਹਿਲਾਂ ਜਿਹੜੇ ਅਭਿਲੇਖ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਹਾਥੀ ਗੁੰਫਾ। ਇਹ ਵਾਲਾ ਅਭਿਲੇਖ ਹੈ। ਇਸ ਗੁਫਾ ਦੇ ਵਿੱਚ ਜਿਹੜੇ ਅਭਿਲੇਖ ਲਿਖੇ ਹੋਏ ਨੇ, ਗੁਫਾ ਦੇ ਉੱਪਰ ਜਿਹੜੇ ਗੁਫਾ ਚਿੱਤਰ ਬਣੇ ਹੋਏ ਨੇ ਤੇ ਉੱਥੇ ਜੋ ਨਕਾਸ਼ੀ ਕੀਤੀ ਗਈ ਹੈ, ਅੱਖਰ ਲਿਖੇ ਹੋਏ ਨੇ, ਇਹ ਵੀ ਲੇਖ ਨੇ। ਇਹ ਹਾਥੀ ਗੁਫਾ ਸ਼ਿਲਾਲੇਖ ਕਲਿੰਗਾ ਦੇ ਰਾਜਾ ਖਾਰਵੇਲਾ ਦੁਆਰਾ ਬਣਵਾਇਆ ਗਿਆ ਇੱਕ ਸ਼ਿਲਾਲੇਖ ਹੈ। ਇਹ ਸ਼ਿਲਾਲੇਖ ਉੜੀਸਾ ਵਿੱਚ ਭੁਵਨੇਸ਼ਵਰ ਦੇ ਨੇੜੇ ਉਦੈਗਿਰੀ ਪਹਾੜੀ ਤੇ ਸਥਿਤ ਹੈ। ਤਾਂ ਇਸ ਨੂੰ ਹਾਥੀ ਗੁਫਾ ਦੀ ਕੰਧ, ਹਾਥੀ ਗੁਫਾ ਕਹਿੰਦੇ ਨੇ। ਤਾਂ ਇਹ ਕਿਹੜੀ ਭਾਸ਼ਾ ਵਿੱਚ ਲਿਖਿਆ ਗਿਆ ਹੈ? ਪ੍ਰਾਕ੍ਰਿਤੀ ਭਾਸ਼ਾ ਅਤੇ ਬ੍ਰਹਮੀ ਲਿਪੀ ਵਿੱਚ ਇਹ ਲਿਖਿਆ ਗਿਆ ਹੈ ਅਤੇ ਪ੍ਰਾਚੀਨ ਕਲਿੰਗਾ ਦੇ ਇਤਿਹਾਸ ਬਾਰੇ ਮਹੱਤਵਪੂਰਨ ਜਾਣਕਾਰੀ ਦਿੰਦਾ ਹੈ।
ਅਗਲਾ ਐਹੋਲ ਸ਼ਿਲਾਲੇਖ। ਇਹ ਤਸਵੀਰ ਹੈ ਬੱਚਿਓ, ਇਹ ਐਹੋਲ ਮੰਦਿਰ ਹੈ। ਤਾਂ ਇਸ ਜਗ੍ਹਾ ਦੇ ਉੱਪਰ ਇਹ ਸ਼ਿਲਾਲੇਖ ਦਰਜ ਹੈ। ਤੇ ਇਹ ਜਿਹੜਾ ਟੈਂਪਲ ਹੈ, ਇਸ ਦਾ ਨਾਮ ਮੇਘਤੀ ਟੈਂਪਲ ਹੈ। ਇਸ ਦੇ ਵਿੱਚ ਇਹ ਐਹੋਲ ਦੀ ਜਿਹੜੀ ਇਨਸਕ੍ਰਿਪਸ਼ਨ ਜਾਂ ਕਹਿ ਲਈਏ ਅਭਿਲੇਖ ਆਪਾਂ ਨੂੰ ਮਿਲਦਾ ਹੈ। ਤਾਂ ਐਹੋਲ ਸ਼ਿਲਾਲੇਖ ਕਰਨਾਟਕਾ ਦੇ ਐਹੋਲ ਵਿੱਚ ਮੇਘਤੀ ਜੈਨ ਮੰਦਿਰ ਵਿੱਚ ਲਿਖਿਆ ਹੋਇਆ ਇੱਕ ਸੰਸਕ੍ਰਿਤ ਸ਼ਿਲਾਲੇਖ ਹੈ। ਤਾਂ ਇਹ ਚਲੁਕਿਆ ਰਾਜਾ ਬਾਰੇ ਲਿਖਿਆ ਗਿਆ ਹੈ, ਪੁਲਕੇਸ਼ਨ ਦੂਜੇ ਬਾਰੇ। ਤਾਂ ਲਿਖਿਆ ਕਿਸਨੇ ਹੈ? ਇਸ ਦੇ ਦਰਬਾਰੀ ਕਵੀ ਰਵੀ ਕੀਰਤੀ ਨੇ। ਤਾਂ 634 ਤੋਂ 635 ਈਸਵੀ ਵਿੱਚ ਇਹ ਲਿਖਿਆ ਗਿਆ ਸੀ। ਅਗਲਾ ਹੈ ਨਾਸਿਕ ਸ਼ਿਲਾਲੇਖ। ਇਹ ਨਾਸਿਕ ਦੀਆਂ ਗੁਫਾਵਾਂ ਦੇ ਵਿੱਚ ਆਪਾਂ ਨੂੰ ਮਿਲਿਆ ਹੈ। ਇਹ ਸ਼ਿਲਾਲੇਖ ਉਸ਼ਵਦੱਤ ਦੇ ਦਾਨ ਅਤੇ ਜਿੱਤਾਂ ਦਾ ਵਰਣਨ ਹੈ ਅਤੇ ਸੰਸਕ੍ਰਿਤ ਭਾਸ਼ਾ ਵਿੱਚ ਦਰਜ ਹੈ। ਇਸ ਤੋਂ ਅਗਲਾ ਹੈ ਬੱਚਿਓ ਜੂਨਾਗੜ੍ਹ ਸ਼ਿਲਾਲੇਖ। ਇਹ ਗੁਜਰਾਤ ਦੇ ਜੂਨਾਗੜ੍ਹ ਦੇ ਨੇੜੇ ਗਿਰਨਾਰ ਪਹਾੜੀ ਤੇ ਸਥਿਤ ਹੈ। ਤਾਂ ਇਸ ਸ਼ਿਲਾਲੇਖ ਵਿੱਚ ਅਸ਼ੋਕ, ਰੁਦਰਵਰਮਨ, ਸਕੰਦਗੁਪਤ ਦੀਆਂ ਲਿਖਤਾਂ ਮਿਲਦੀਆਂ ਨੇ। ਇਹ ਸਭ ਸੰਸਕ੍ਰਿਤ ਭਾਸ਼ਾ ਦੇ ਵਿੱਚ ਹੈ। ਇਹ ਉਹ ਸਟਰਕਚਰ ਹੈ ਪੁਰਾਣਾ ਉਸ ਸਮੇਂ ਦਾ। ਇਸ ਵਿੱਚ ਇਹ ਪੱਥਰ ਪਿਆ ਹੋਇਆ ਹੈ। ਇਸ ਪੱਥਰ ਦੇ ਉੱਤੇ ਨਕਾਸ਼ੀ ਕਰਕੇ ਇਹ ਸ਼ਿਲਾਲੇਖ, ਅਭਿਲੇਖ ਲਿਖੇ ਹੋਏ ਨੇ। ਅਗਲਾ ਹੈ ਬੱਚਿਓ ਪ੍ਰਯਾਗ ਪ੍ਰਸ਼ਸਤੀ। ਇਹ ਗੁਜਰਾਤ ਗੁਪਤ ਸਾਮਰਾਜ ਸਮੁੰਦਰਗੁਪਤ ਦਾ ਇੱਕ ਸ਼ਿਲਾਲੇਖ ਹੈ। ਇਹ ਇਲਾਹਾਬਾਦ ਦੇ ਅਸ਼ੋਕ ਥੰਮ੍ਹ ਉੱਤੇ ਲਿਖਿਆ ਹੋਇਆ ਹੈ। ਇਸ ਨੂੰ ਕਲਾਸੀਕਲ ਗੁਪਤਾ ਯੁੱਗ ਦਾ ਸਭ ਤੋਂ ਮਹੱਤਵਪੂਰਨ ਇਤਿਹਾਸਕ ਦਸਤਾਵੇਜ਼ ਮੰਨਿਆ ਜਾਂਦਾ ਹੈ। ਤਾਂ ਸਮੁੰਦਰਗੁਪਤ ਦੇ ਦਰਬਾਰੀ ਕਵੀ ਹਰੀਸੇਨਾ ਦੁਆਰਾ ਇਹ ਲਿਖਵਾਇਆ ਗਿਆ ਸੀ। ਇਹ ਜੋ ਅਸ਼ੋਕ ਥੰਮ੍ਹ ਹੈ, ਇਸ ਜਗ੍ਹਾ ਦੇ ਉੱਤੇ ਇਸ ਦੀ ਜਿਹੜੀ ਨਕਾਸ਼ੀ ਕੀਤੀ ਗਈ ਹੈ, ਇਹ ਹਰੀਸੇਨਾ ਦੁਆਰਾ ਲਿਖਵਾਇਆ ਗਿਆ ਸੀ। ਅਗਲਾ ਬੱਚਿਓ ਮੰਦਸੌਰ ਸ਼ਿਲਾਲੇਖ। ਇਹ ਮੰਦਸੌਰ ਸ਼ਿਲਾਲੇਖ ਦੀ ਤਸਵੀਰ ਹੈ। ਤਾਂ ਇਹ ਓਰੀਜਨਲ ਤਸਵੀਰ ਹੈ ਮੰਦਸੌਰ ਦੀ। ਮੰਦਸੌਰ ਸ਼ਿਲਾਲੇਖ ਹੈ ਯਸ਼ੋਧਰਮਨ ਵਿਸ਼ਨੂਵਰਧਨ, ਇਹਨਾਂ ਦਾ ਹੈ। ਇਹ ਸ਼ਿਲਾਲੇਖ ਮੰਦਸੌਰ ਵਿੱਚ ਸਥਿਤ ਹੈ। ਇਹ ਸ਼ਿਲਾਲੇਖ ਗੁਪਤ ਲਿਪੀ ਵਿੱਚ ਲਿਖਿਆ ਗਿਆ ਹੈ। ਤਾਂ ਪ੍ਰਾਕ੍ਰਿਤ ਅਤੇ ਪਾਲੀ ਭਾਸ਼ਾ ਦੇ ਮਿਸ਼ਰਣ ਦੀ ਜਿਹੜੀ ਸੰਸਕ੍ਰਿਤ ਭਾਸ਼ਾ ਦੀ ਇਹ ਵਰਤੋਂ ਕੀਤੀ ਗਈ ਸੀ। ਇਹ ਸ਼ਿਲਾਲੇਖ ਲਗਭਗ 532 ਈਸਵੀ ਪੂਰਵ ਵਿੱਚ ਲਿਖਿਆ ਗਿਆ ਸੀ। ਇਸ ਤੋਂ ਬਾਅਦ ਹੈ ਭਿਟਾਰੀ ਸ਼ਿਲਾਲੇਖ। ਇਹ ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ, ਭਿਟਾਰੀ ਸ਼ਿਲਾਲੇਖ ਹੈ। ਇਹ ਸਕੰਦਗੁਪਤ ਬਾਰੇ ਜਾਣਕਾਰੀ ਦਿੰਦਾ ਹੈ ਕਿ ਸਕੰਦਗੁਪਤ ਨੇ ਆਪਣੇ ਸ਼ਾਸਨ ਕਾਲ ਦੇ ਦੌਰਾਨ ਇਸ ਤਰੀਕੇ ਦੇ ਜਿਹੜੇ ਸੋਨੇ ਦੇ ਸਿੱਕੇ ਉਹ ਚਲਾਏ ਸੀ। ਅਗਲਾ ਹੈ ਬੱਚੋ ਦਿੱਲੀ ਦਾ ਲੋਹ ਸਤੰਭ। ਇਸ ਤੇ ਚੰਦਰਗੁਪਤ ਦੂਜੇ ਦੀ ਜਿਹੜੀ ਰਾਜ ਬਾਰੇ ਜਿਹੜੀ ਜਾਣਕਾਰੀ ਆ, ਉਹ ਨਕਾਸ਼ੀ ਕੀਤੀ ਗਈ ਹੈ। ਇਹ ਮਹਿਰੌਲੀ ਵਿਖੇ ਕੁਤੁਬ ਮੀਨਾਰ ਕੰਪਲੈਕਸ ਦੇ ਵਿੱਚ ਸਥਿਤ ਹੈ ਇਹ ਲੋਹ ਸਤੰਭ।
ਲਿਪੀਆਂ, ਮਹੱਤਵਪੂਰਨ ਲਿਪੀਆਂ ਕਿਹੜੀਆਂ-ਕਿਹੜੀਆਂ ਸੀ? ਸਭ ਤੋਂ ਪਹਿਲਾਂ ਬ੍ਰਹਮ ਲਿਪੀ ਸੀ। ਬ੍ਰਹਮੀ ਲਿਪੀ ਇਹ ਖੱਬੇ ਤੋਂ ਸੱਜੇ ਪਾਸੇ ਵੱਲ ਲਿਖੀ ਜਾਂਦੀ ਸੀ। ਤਾਂ ਇਸ ਦੇ ਵਿੱਚ ਬਹੁਤ ਸਾਰੀਆਂ ਆਧੁਨਿਕ ਲਿਪੀਆਂ ਨਿਕਲੀਆਂ ਨੇ, ਜਿਵੇਂ ਦੇਵਨਾਗਰੀ, ਉੜੀਆ, ਗੁਜਰਾਤੀ, ਤਾਮਿਲ, ਤੇਲਗੂ ਬ੍ਰਹਮੀ ਲਿਪੀ ਤੋਂ ਨਿਕਲੀਆਂ ਨੇ। ਤਾਂ ਸਨ 1837 ਦੇ ਵਿੱਚ ਅਸ਼ੋਕ ਪਿੱਲਰ ਉੱਤੇ ਜਿਹੜੀ ਲਿਖੀ ਗਈ ਬ੍ਰਹਮੀ ਲਿਪੀ ਸੀ, ਉਸ ਨੂੰ ਜੇਮਸ ਪ੍ਰਿੰਸਪ ਨੇ, ਜੋ ਉਸ ਸਮੇਂ ਏਸ਼ੀਆਈ ਸੁਸਾਇਟੀ ਆਫ ਬੰਗਾਲ the secretary ਸੀ, ਉਸਨੇ ਬ੍ਰਹਮੀ ਲਿਪੀ ਨੂੰ ਪਹਿਲੀ ਵਾਰ ਪੜ੍ਹਨ ਵਿੱਚ ਕਾਮਯਾਬੀ ਹਾਸਲ ਕੀਤੀ ਸੀ। ਇੰਪੋਰਟੈਂਟ ਹੈ ਜੇਮਸ ਪ੍ਰਿੰਸਪ ਅਤੇ ਬ੍ਰਹਮੀ ਲਿਪੀ। ਕਦੋਂ ਪੜ੍ਹਿਆ ਸੀ ਇਸਨੇ? 1837 ਦੇ ਵਿੱਚ। ਅਗਲਾ ਹੈ ਖਰੋਸ਼ਟੀ ਲਿਪੀ। ਖਰੋਸ਼ਟੀ ਲਿਪੀ ਦੀ ਗੱਲ ਕਰਦੇ ਹਾਂ, ਇਹ ਵੀ ਭਾਰਤ ਦੀ ਇੱਕ ਪ੍ਰਾਚੀਨ ਲਿਪੀ ਹੈ। ਇਹ ਇੰਡੋ ਬੈਕਟੀਰੀਅਨ ਲਿਪੀ ਵੀ ਇਸ ਨੂੰ ਕਿਹਾ ਜਾਂਦਾ ਹੈ। ਸੱਜੇ ਤੋਂ ਖੱਬੇ ਪਾਸੇ ਵੱਲ ਲਿਖੀ ਜਾਂਦੀ ਹੈ। ਇਸ ਤੋਂ ਬਾਅਦ ਇਤਿਹਾਸ ਜਾਣਨ ਲਈ ਵੇਦ ਜ਼ਰੂਰੀ ਨੇ। ਵੇਦ ਹਿੰਦੂ ਧਰਮ ਦੇ ਚਾਰ ਸਭ ਤੋਂ ਮਹੱਤਵਪੂਰਨ ਗ੍ਰੰਥ ਹਨ। ਇਹਨਾਂ ਨੂੰ ਸ਼ਰੂਤੀ ਵੀ ਕਿਹਾ ਜਾਂਦਾ ਹੈ। ਵੇਦਾਂ ਵਿੱਚ ਦੇਵੀ ਦੇਵਤੇ, ਬ੍ਰਹਮੰਡ, ਜੋਤਿਸ਼, ਗਣਿਤ, ਦਵਾਈ, ਵਿਗਿਆਨ, ਭੂਗੋਲ, ਧਰਮ, ਸੰਗੀਤ, ਰੀਤੀ ਰਿਵਾਜ ਆਦਿ ਵਿਸ਼ਿਆਂ ਦਾ ਗਿਆਨ ਮਿਲਦਾ ਹੈ। ਤਾਂ ਵੇਦਾਂ ਬਾਰੇ ਜਾਣਕਾਰੀ ਹਾਸਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾ ਵੇਦ ਹੈ ਰਿਗਵੇਦ। ਤਾਂ ਇਹ ਬੱਚੋ ਦੁਨੀਆ ਦਾ ਸਭ ਤੋਂ ਪੁਰਾਣਾ ਵੇਦ ਹੈ। ਸੰਸਕ੍ਰਿਤ, ਇਸ ਵਿੱਚ ਵੈਦਿਕ ਸੰਸਕ੍ਰਿਤ ਭਜਨਾਂ ਦੀ ਅਤੇ ਪ੍ਰਾਚੀਨ ਭਾਰਤੀ ਜਿਹੜਾ ਇਤਿਹਾਸ ਉਸ ਦਾ ਸੰਗ੍ਰਹਿ ਹੈ। ਇਹ ਚਾਰ ਵੇਦਾਂ ਦਾ ਜਿਹੜਾ ਪ੍ਰਮਾਣਿਕ ਪਵਿੱਤਰ ਹਿੰਦੂਆਂ ਦਾ ਇੱਕ ਗ੍ਰੰਥ ਹੈ। ਰਿਗਵੇਦ ਦੁਨੀਆ ਦਾ ਸਭ ਤੋਂ ਪੁਰਾਣਾ ਗ੍ਰੰਥ ਹੈ। ਮਹੱਤਵਪੂਰਨ ਪ੍ਰਸ਼ਨ ਕਿਹੜੇ ਨੇ? ਦੁਨੀਆ ਦਾ ਸਭ ਤੋਂ ਪੁਰਾਤਨ ਗ੍ਰੰਥ ਕਿਹੜਾ ਹੈ? ਰਿਗਵੇਦ। ਕਿੰਨੇ ਮੰਤਰ ਨੇ ਇਸ ਵਿੱਚ? 1028। ਰਿਗਵੇਦ ਵਿੱਚ ਕਿੰਨੇ ਮੰਡਲ ਜਾਂ ਕਿਤਾਬਾਂ ਨੇ? 10। ਪ੍ਰਸਿੱਧ ਜਿਹੜਾ ਗਾਇਤਰੀ ਮੰਤਰ ਹੈ, ਉਹ ਕਿਹੜੇ ਮੰਡਲ ਵਿੱਚ? ਤੀਜੇ ਮੰਡਲ ਵਿੱਚ। ਤੇ ਰਿਗਵੇਦ ਦਾ ਉਪਵੇਦ ਕੀ ਹੈ? ਆਯੁਰਵੇਦ। ਇਸ ਤੋਂ ਅਗਲਾ ਵੇਦ ਹੈ ਸਾਮਵੇਦ। ਤਾਂ ਸਾਮਵੇਦ ਹਿੰਦੂ ਧਰਮ ਦੇ ਚਾਰ ਵੇਦਾਂ ਵਿੱਚੋਂ ਇੱਕ ਹੈ। ਇਹ ਪ੍ਰਾਚੀਨ ਵੈਦਿਕ ਸੰਸਕ੍ਰਿਤ ਗ੍ਰੰਥ ਹੈ। ਇਸ ਵਿੱਚ ਸੁਰਾਂ ਅਤੇ ਮੰਤਰਾਂ ਦਾ ਸੰਗ੍ਰਹਿ ਹੈ। ਸਾਮਵੇਦ ਨੂੰ ਗੀਤਾਂ ਦੀ ਕਿਤਾਬ ਜਾਂ ਮੰਤਰਾਂ ਦਾ ਵੇਦ ਵੀ ਕਿਹਾ ਜਾਂਦਾ ਹੈ। ਤਾਂ ਸਾਮਵੇਦ ਰਿਗਵੇਦ ਦੀਆਂ ਕਿਹੜੀਆਂ ਕਿਤਾਬਾਂ ਵਿੱਚੋਂ ਲਿਆ ਗਿਆ ਹੈ? 8ਵੀਂ ਅਤੇ 9ਵੀਂ ਕਿਤਾਬ ਦੇ ਵਿੱਚੋਂ ਲਿਆ ਗਿਆ ਹੈ। ਸਾਮਵੇਦ ਦਾ ਉਪਵੇਦ ਕਿਹੜਾ ਹੈ? ਗੰਧਰਵ ਵੇਦ। ਗੰਧਰਵ ਵੇਦ ਮਤਲਬ ਕਲਾ ਸੰਗੀਤ ਨਾਲ ਸੰਬੰਧਿਤ ਵੇਦ। ਅਗਲਾ ਹੈ ਯਜੁਰਵੇਦ। ਇਸ ਦੇ ਵਿੱਚ ਯੱਗ ਵਰਗੀਆਂ ਜਿਹੜੀਆਂ ਰੀਤੀ ਰਸਮਾਂ ਨੇ, ਰੀਤੀ ਰਿਵਾਜ ਨੇ, ਜਾਂ ਉਹਨਾਂ ਨੂੰ ਜਿਹੜੇ ਕਰਮਕਾਂਡ ਕਰਦੇ ਨੇ, ਉਹਨਾਂ ਨੂੰ ਕਿਵੇਂ ਕਰਨਾ ਹੈ, ਉਹ ਇਸ ਵੇਦ ਵਿੱਚ ਦਰਜ ਕੀਤਾ ਗਿਆ ਹੈ। ਰੀਤੀ ਰਿਵਾਜਾਂ ਨਾਲ ਸੰਬੰਧਿਤ ਜਿਹੜਾ ਗ੍ਰੰਥ ਹੈ ਯਜੁਰਵੇਦ ਹੈ। ਇਸ ਦਾ ਜਿਹੜਾ ਉਪਵੇਦ ਹੈ ਉਹ ਧਨੁਰਵੇਦ ਹੈ, ਯੁੱਧ ਕਲਾ ਨਾਲ ਸੰਬੰਧਿਤ ਵੇਦ। ਅਗਲਾ ਹੈ ਬੱਚੋ ਅਥਰਵਵੇਦ। ਅਥਰਵਵੇਦ ਧਰਮ, ਅਰਥ, ਕਾਮ, ਮੋਕਸ਼ ਨਾਲ ਸੰਬੰਧਿਤ ਜਾਣਕਾਰੀ ਦਿੰਦਾ ਹੈ। ਅਥਰਵ ਵਿੱਚ ਭੂਤ ਪ੍ਰੇਤਾਂ ਦਾ ਜ਼ਿਕਰ ਕੀਤਾ ਗਿਆ ਹੈ। ਆਯੁਰਵੇਦ ਤੇ ਰਾਜਨੀਤੀ ਨਾਲ ਸੰਬੰਧਿਤ ਸਮੱਗਰੀ ਵੀ ਮਿਲਦੀ ਹੈ। ਇਸ ਦਾ ਜਿਹੜਾ ਉਪਵੇਦ ਹੈ ਉਹ ਸ਼ਿਲਪਵੇਦ ਹੈ, ਭਵਨ ਨਿਰਮਾਣ ਕਲਾ ਨਾਲ ਸੰਬੰਧਿਤ ਗ੍ਰੰਥ।
ਅੱਗੇ ਵੇਦਾਂਗ। ਵੇਦਾਂਗ 6 ਸਹਾਇਕ ਨੇ ਜਿਹੜੇ ਸਾਨੂੰ ਵੇਦਾਂ ਬਾਰੇ ਜਾਣਕਾਰੀ ਹਾਸਲ ਕਰਨ ਵਿੱਚ ਮਦਦ ਕਰਦੇ ਨੇ। ਇਹ ਵੇਦਾਂਗ ਕਿਹੜੇ-ਕਿਹੜੇ ਨੇ? ਵਿਦਿਆ, ਕਲਪ, ਵਿਆਕਰਨ, ਜੋਤਿਸ਼, ਤੁਕਾਂਤ, ਨਿਰੁਕਤ। ਇਸ ਤੋਂ ਬਾਅਦ ਇਤਿਹਾਸ ਜਾਣਨ ਲਈ ਮਹਾਕਾਵ ਆ ਜਾਂਦੇ ਨੇ। ਸਭ ਤੋਂ ਪਹਿਲਾਂ ਮਹਾਕਾਵ ਦਾ ਮਤਲਬ ਕੀ ਹੁੰਦਾ ਹੈ? ਮਹਾਨ ਕਵਿਤਾ। ਤਾਂ ਕਲਾਸੀਕਲ ਸੰਸਕ੍ਰਿਤ ਦੀ ਇਹ ਕਾਵਿ ਸ਼ੈਲੀ ਹੈ। ਤਾਂ ਸਭ ਤੋਂ ਪਹਿਲਾਂ ਜਿਹੜਾ ਮਹਾਕਾਵ ਹੈ, ਉਹ ਮਹਾਭਾਰਤ ਹੈ। ਮਹਾਭਾਰਤ ਦੀ ਰਚਨਾ ਵੇਦ ਵਿਆਸ ਜੀ ਨੇ ਕੀਤੀ ਹੈ। ਇਸ ਵਿੱਚ 1,10,000 ਤੋਂ ਲੈ ਕੇ 1,40,000 ਛੰਦ ਹਨ। ਅਗਲਾ ਹੈ ਬੱਚੋ ਰਮਾਇਣ। ਰਮਾਇਣ ਮਹਰਸ਼ੀ ਵਾਲਮੀਕ ਜੀ ਦੁਆਰਾ ਲਿਖੀ ਗਈ ਹੈ। ਤਾਂ ਇਸ ਵਿੱਚ ਕੁੱਲ 24,000 ਛੰਦ ਹਨ। ਉਸ ਤੋਂ ਬਾਅਦ ਸੰਗਮ ਸਾਹਿਤ ਦੇ ਪ੍ਰਸਿੱਧ ਗ੍ਰੰਥ। ਸੰਗਮ ਸਾਹਿਤ ਉਹਨਾਂ ਸਮੇਂ ਦੇ ਵਿੱਚ ਜੋ ਸਾਊਥ ਦੇ ਵਿੱਚ ਗ੍ਰੰਥ ਲਿਖੇ ਗਏ ਸੀ, ਉਹਨਾਂ ਨੂੰ ਸੰਗਮ ਸਾਹਿਤ ਕਿਹਾ ਜਾਂਦਾ ਹੈ। ਤਾਂ ਇਸ ਨੂੰ ਸ਼ੁਰੂਆਤੀ ਕਲਾਸੀਕਲ ਤਾਮਿਲ ਸਾਹਿਤ ਵੀ ਕਿਹਾ ਜਾਂਦਾ ਹੈ। ਦੱਖਣ ਭਾਰਤ ਦੇ ਸਭ ਤੋਂ ਪੁਰਾਣੇ ਜਾਣੇ ਜਾਂਦੇ ਸਾਹਿਤ ਨੂੰ ਦਰਸਾਉਂਦਾ ਹੈ। ਤੀਜੀ ਸਦੀ ਈਸਵੀ ਪੂਰਵ ਤੋਂ ਲੈ ਕੇ ਤੀਜੀ ਸਦੀ ਈਸਵੀ ਪੂਰਵ ਤੱਕ ਇਹ ਫੈਲਿਆ ਹੋਇਆ ਸੀ ਅਤੇ ਮਦੁਰਾਈ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਇਹ ਫੈਲਿਆ ਹੋਇਆ ਸੀ। ਪ੍ਰਸਿੱਧ ਸਾਹਿਤ ਇਸ ਵਿੱਚ ਜੁੜਿਆ ਹੋਇਆ ਹੈ। ਇਸ ਦੇ ਜਿਹੜੇ ਪ੍ਰਸਿੱਧ ਗ੍ਰੰਥ ਨੇ, ਤੋਲਕੱਪਿਅਮ ਤਾਮਿਲ ਵਿਆਕਰਨ ਹੈ, ਇਤੁ ਤੋਗਈ 8 ਸੰਗ੍ਰਹਿ, ਪੱਤੂ ਪੱਟੂ ਰਾਜਾ ਦੀ ਪ੍ਰਸ਼ੰਸਾ ਕਰਨ ਵਾਲੀਆਂ 10 ਕਵਿਤਾਵਾਂ ਤੇ ਮਹਾਕਾਵ ਸ਼ਿਲਪਾਧਿਕਰਮ ਅਤੇ ਮਨੀਮੇਕਲਾਈ। ਇਹਨਾਂ ਦੇ ਨਾਂ ਥੋੜੇ ਜਿਹੇ ਯਾਦ ਰੱਖਣ ਦੇ ਵਿੱਚ ਔਖੇ ਨੇ, ਪਰ ਇਹਨਾਂ ਵਿੱਚੋਂ ਪ੍ਰਸ਼ਨ ਜ਼ਰੂਰ ਆ ਸਕਦੇ ਨੇ। ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਬੁੱਧ ਸਾਹਿਤ ਦੀ। ਬੁੱਧ ਸਾਹਿਤ ਦੇ ਤਿੰਨ ਪ੍ਰਸਿੱਧ ਗ੍ਰੰਥ ਨੇ, ਸੁੱਤ ਪਿਟਕ, ਵਿਨੈ ਪਿਟਕ ਅਤੇ ਅਭਿਧੰਮ ਪਿਟਕ। ਇਹ ਬੁੱਧ ਸਾਹਿਤ ਦੇ ਪ੍ਰਸਿੱਧ ਗ੍ਰੰਥ ਨੇ। ਇਸ ਤੋਂ ਆਪਾਂ ਨੂੰ ਉਹਨਾਂ ਸਮਿਆਂ ਦੇ ਵਿੱਚ ਬੁੱਧ ਸਾਹਿਤ ਅਤੇ ਬੁੱਧ ਦੁਆਰਾ ਦਿੱਤੀਆਂ ਗਈਆਂ ਸਿੱਖਿਆਵਾਂ ਦਾ ਅਧਿਐਨ ਮਿਲਦਾ ਹੈ। ਅੱਗੇ ਬੱਚੋ ਜੈਨ ਧਰਮ ਦੀ ਗੱਲ ਕਰ ਲੈਂਦੇ ਹਾਂ। ਜੈਨ ਧਰਮ ਦੇ ਵਿੱਚ ਜਿਹੜੇ ਪ੍ਰਸਿੱਧ ਗ੍ਰੰਥ ਸੀ, ਉਹ ਹਨ ਅਗਮ, ਸਮਿਆਸਰਾ, ਤਤਵਾ ਸੂਤਰ, ਆਦਿ ਪੁਰਾਣ, ਉੱਤਰ ਪੁਰਾਣ ਤੇ ਕਲਪ ਸੂਤਰ। ਇਸ ਤੋਂ ਬਾਅਦ ਗੈਰ ਧਾਰਮਿਕ ਸਾਹਿਤ ਕਿਹੜੇ ਸੀ? ਸਭ ਤੋਂ ਪਹਿਲਾਂ ਕੌਟਲਿਆ ਦੀ ਅਰਥ ਸ਼ਾਸਤਰ। ਕੌਟਲਿਆ ਜਾਂ ਇਸਨੂੰ ਚਾਣਕਿਆ ਵੀ ਕਿਹਾ ਜਾਂਦਾ ਹੈ, ਵਿਸ਼ਨੂਗੁਪਤ ਵੀ ਕਿਹਾ ਜਾਂਦਾ ਹੈ। ਤਾਂ ਇਹ ਉਸ ਸਮੇਂ ਚੌਥੀ ਸਦੀ ਈਸਵੀ ਪੂਰਵ ਵਿੱਚ ਲਿਖੀ ਗਈ ਸੀ ਕਿਤਾਬ। ਤਾਂ ਇਹ ਉਸ ਸਮੇਂ ਖੇਤੀਬਾੜੀ, ਨਿਆਂ ਤੇ ਰਾਜਨੀਤੀ ਬਾਰੇ ਜਾਣਕਾਰੀ ਦਿੰਦੀ ਹੈ। ਇਸ ਤੋਂ ਅਗਲੀ ਕਿਤਾਬ ਹੈ ਮੁਦਰਾ ਰਾਖਸ਼ਸ। ਇਸ ਦਾ ਜੋ ਲੇਖਕ ਹੈ, ਉਹ ਵਿਸ਼ਾਖਾ ਦੱਤ ਹੈ। ਤਾਂ ਇਹ ਚੰਦਰਗੁਪਤ ਮੌਰਿਆ ਨਾਲ ਸੰਬੰਧਿਤ ਕਹਾਣੀਆਂ ਨੇ ਤੇ ਚੰਦਰਗੁਪਤ ਮੌਰਿਆ ਬਾਰੇ ਜਾਣਕਾਰੀ ਇਸ ਕਿਤਾਬ ਤੋਂ ਆਪਾਂ ਨੂੰ ਮਿਲਦੀ ਹੈ। ਇਸ ਤੋਂ ਅੱਗੇ ਮਾਲਵਿਕਾਗਨੀ ਮਿੱਤਰਮ, ਇਹ ਕਾਲੀਦਾਸ ਦੁਆਰਾ ਲਿਖੀ ਗਈ ਹੈ। ਤਾਂ ਇਹ ਸ਼ੁੰਗਾ ਸਮਰਾਟ ਰਾਜਾ ਅਗਨੀਮਿੱਤਰਮ ਅਤੇ ਉਸ ਦੀ ਇੱਕ ਰਾਣੀ ਮਾਲਵਿਕਾ ਦੀ ਜਿਹੜੀ ਪ੍ਰੇਮ ਕਹਾਣੀ ਹੈ। ਇਸ ਤੋਂ ਬਾਅਦ ਬੁੱਧ ਚਰਿਤਾ, ਇਹ ਕਿਤਾਬ ਅਸ਼ਵਘੋਸ਼ ਨੇ ਲਿਖੀ ਹੈ। ਇਹ ਬੁੱਧੀ ਜੀਵਨ ਬਾਰੇ ਦੱਸਦੀ ਹੈ। ਇਸ ਤੋਂ ਬਾਅਦ ਜਿਹੜੀ ਅਗਲੀ ਕਿਤਾਬ ਹੈ, ਉਹ ਹਰਸ਼ ਚਰਿਤਾ ਹੈ। ਇਹ ਵਾਣ ਭੱਟ ਨੇ ਲਿਖੀ ਸੀ। ਇਹ ਹਰਸ਼ਵਰਧਨ ਦੇ ਜੀਵਨ ਕਾਲ ਬਾਰੇ ਜਾਣਕਾਰੀ ਦਿੰਦੀ ਹੈ ਤੇ ਵਰਧਨ ਰਾਜਵੰਸ਼ ਬਾਰੇ ਵੀ ਜਾਣਕਾਰੀ ਮਿਲਦੀ ਹੈ।
ਅਗਲਾ ਹੈ ਬੱਚੋ ਪ੍ਰਿਥਵੀ ਰਾਜ ਰਾਸੋ ਦੀ ਕਿਤਾਬ, ਪ੍ਰਿਥਵੀ ਰਾਜ ਰਾਸੋ ਕਿਤਾਬ, ਇਹ ਚੰਦਰ ਬਰਦਾਈ ਨੇ ਲਿਖੀ ਸੀ। ਇਹ ਪ੍ਰਿਥਵੀ ਰਾਜ ਦੇ ਇਤਿਹਾਸ ਬਾਰੇ ਜਾਣਕਾਰੀ ਦਿੰਦੀ ਹੈ। ਇਸ ਤੋਂ ਬਾਅਦ ਸੀ ਰਾਜ ਤਰੰਗਣੀ, ਇਹ ਕਲਹਨ ਨੇ ਲਿਖੀ ਹੈ ਅਤੇ ਕਸ਼ਮੀਰ ਦੇ ਰਾਜਿਆਂ ਬਾਰੇ ਜਾਣਕਾਰੀ ਦਿੰਦੀ। ਇਸ ਤੋਂ ਬਾਅਦ ਬੱਚੋ ਵਿਦੇਸ਼ੀ ਯਾਤਰੀਆਂ ਦੀਆਂ ਕਿਤਾਬਾਂ ਬਹੁਤ ਮਹੱਤਵਪੂਰਨ ਨੇ। ਇੰਡੀਕਾ ਕਿਤਾਬ ਇਹ ਮੈਗਥਨੀਜ਼ ਨੇ ਲਿਖੀ ਹੈ, ਇਹ ਮੌਰਿਆ ਸਾਮਰਾਜ ਬਾਰੇ ਜਾਣਕਾਰੀ ਮਿਲਦੀ ਹੈ। ਇਸ ਤੋਂ ਬਾਅਦ ਨੈਚੁਰਲ ਹਿਸਟੋਰੀਕਾ, ਇਹ ਕਿਤਾਬ ਦੀ ਰਚਨਾ ਪਲਾਈਨੀ ਨੇ ਕੀਤੀ ਹੈ। ਇਹ ਮੌਰਿਆ ਸਾਮਰਾਜ ਵਿੱਚ ਰਾਜਤੰਤਰ ਤੇ ਸਮਾਜ ਬਾਰੇ ਜਾਣਕਾਰੀ ਦਿੰਦੀ ਹੈ। ਇਸ ਤੋਂ ਬਾਅਦ ਹੈ ਜੀਓਗ੍ਰਾਫੀ, ਇਹ ਟੋਲਮੀ ਲਿਖੀ ਹੈ। ਇਹ ਉਸ ਸਮੇਂ ਭਾਰਤ ਵਿੱਚ ਮੌਜੂਦ ਜੰਗਲ ਅਤੇ ਜੜੀਆਂ ਬੂਟੀਆਂ ਦੀ ਜਾਣਕਾਰੀ ਦਿੰਦੀ ਹੈ। ਹੈਰੋਡੋਟਸ ਦੀ ਕਿਤਾਬ ਹੈ ਹਿਸਟੋਰੀਕਾ, ਹੈਰੋਡੋਟਸ ਨੂੰ ਇਤਿਹਾਸ ਦਾ ਪਿਤਾਮਾ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਅਲ ਬਰੂਨੀ, ਇਹ ਮਹਿਮੂਦ ਗਜ਼ਨੀ ਦੇ ਸਮਕਾਲੀ ਸੀ। ਇਸਨੇ ਤਹਿਕੀਕ ਹਿੰਦ ਜਾਂ ਕਿਤਾਬ ਉਲ ਹਿੰਦ ਲਿਖੀ ਹੈ। ਉਸ ਸਮੇਂ ਭਾਰਤ ਦੀ ਆਰਥਿਕ ਅਰਥ ਵਿਵਸਥਾ ਦੀ ਜਿਹੜੀ ਜਾਣਕਾਰੀ ਆਪਾਂ ਨੂੰ ਮਿਲਦੀ ਹੈ। ਚੀਨੀ ਯਾਤਰੀ ਆ ਗਏ। ਸਭ ਤੋਂ ਪਹਿਲਾਂ ਫਾਹੀਐਨ, ਇਸ ਦੀ ਕਿਤਾਬ ਸੀ ਫੂ ਕੋਈ ਕੀ, ਇਹ ਬੋਧੀ ਰਾਜਾਂ ਦਾ ਰਿਕਾਰਡ ਸੀ। ਇਸ ਤੋਂ ਬਾਅਦ ਹਿਊਨ ਸਾਂਗ ਆਇਆ, ਉਸ ਦੀ ਕਿਤਾਬ ਹੈ ਸੀਯੂ ਕੀ, ਇਸ ਦਾ ਨਾਂ ਯਾਦ ਰੱਖਣਾ ਹੈ। ਇਹ ਹਰਸ਼ਵਰਧਨ ਦੇ ਸਮੇਂ ਲਿਖੀ ਗਈ ਹੈ। ਉਸ ਤੋਂ ਬਾਅਦ ਹੋਰ ਵਿਦੇਸ਼ੀ ਯਾਤਰੀ ਆਏ, ਉਹਨਾਂ ਦੇ ਵਿੱਚ ਹੈ ਸਭ ਤੋਂ ਪਹਿਲਾਂ ਅਲੈਗਜ਼ੈਂਡਰ ਹੈਮਿਲਟਨ, ਇਹ ਪਹਿਲਾ ਫਰਾਂਸੀਸੀ ਸੀ ਜਿਹਨੇ ਸੰਸਕ੍ਰਿਤੀ ਭਾਸ਼ਾ ਨੂੰ ਯੂਰਪ ਦੇ ਲੋਕਾਂ ਨੂੰ ਪੜ੍ਹਾਇਆ। ਫਿਰ ਸੀ ਫਰੈਡਰਿਕ ਮੈਕਸ ਮੂਲਰ, ਫਰੈਡਰਿਕ ਮੈਕਸ ਮੂਲਰ, ਇਹਨੇ ਰਿਗਵੇਦ ਨੂੰ ਅਨੁਵਾਦ ਕਰਵਾਇਆ ਅੰਗਰੇਜ਼ੀ ਭਾਸ਼ਾ ਦੇ ਵਿੱਚ। ਜੇਮਸ ਪ੍ਰਿੰਸਪ, ਇਹਨੇ ਪਹਿਲੀ ਵਾਰੀ ਬ੍ਰਾਹਮੀ ਲਿਪੀ ਨੂੰ 1837 ਵਿੱਚ ਪੜ੍ਹਿਆ ਸੀ। ਇਸ ਤੋਂ ਬਾਅਦ ਵਿਲਕਨਸਨ ਸੀ, ਜਿਸ ਨੇ ਭਗਵਤ ਗੀਤਾ ਨੂੰ ਅੰਗਰੇਜ਼ੀ ਦਾ ਅਨੁਵਾਦ ਕਰਵਾਇਆ ਸੀ। Thank you ਬੱਚੋ, ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ। ਇਸੇ ਤਰੀਕੇ ਨਾਲ ਮੈਂ ਹਰ ਰੋਜ਼ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਉਂਦਾ ਰਹਾਂਗਾ। Thank you.